ਅ, ਨੰਗਲ ਦੇ ਜੰਮਪਲ, ਜਿਹਨੇ ਦੁਨੀਆ ਦੇ ਵਿੱਚ ਨਾਮ ਕਮਾਇਆ ਤੇ ਫਿਲੈਂਥਰੋਪੀ ਦੇ ਵਿੱਚ, ਅ, ਸਮਾਜ ਸੇਵਾ ਦੇ ਵਿੱਚ, ਮਾਨਵਤਾ ਦੀ ਸੇਵਾ ਦੇ ਵਿੱਚ ਬਹੁਤ ਵੱਡਾ ਨਾਮ ਹੈ, ਸਰਦਾਰ ਐਸ ਪੀ ਐਸ ਓਬਰਾਏ ਜੀ, ਸਰਬੱਤ ਦੇ ਭਲਾ ਅ, ਦੇ ਫਾਊਂਡਰ, ਤੇ ਹੁਣ ਉਹ ਉਹ ਵੀ ਉਚੇਚੇ ਤੌਰ ਤੇ ਪਹੁੰਚੇ। ਉਹਨਾਂ ਨੇ ਆਪਣੇ ਕਰ ਕਮਲਾਂ ਨਾਲ ਇਸ ਹਸਪੀਟਲ ਦਾ ਉਦਘਾਟਨ ਕੀਤਾ ਤੇ ਨਾਲ ਹੀ ਜਿਹੜਾ ਹੈ ਸਰਦਾਰ ਐਸ ਪੀ ਐਸ ਓਬਰਾਏ ਜੀ ਵੱਲੋਂ ਸਾਡੇ ਇਲਾਕੇ ਦੇ ਵਿੱਚ ਇੱਕ ਯੂਨੀਵਰਸਿਟੀ ਸਥਾਪਿਤ ਕੀਤੀ ਜਾ ਰਹੀ ਹੈ ਸ਼੍ਰੀ ਅਨੰਦਪੁਰ ਸਾਹਿਬ ਵਿਖੇ, ਜਿੱਥੇ ਇਲਾਕੇ ਦੇ ਸਾਰੇ ਬੱਚਿਆਂ ਨੂੰ ਜਿਹੜਾ ਹੈ ਮੁਫਤ ਜਿਹੜਾ ਵਿੱਦਿਆ ਅ, ਮਿਲੂਗੀ, ਵਰਲਡ ਕਲਾਸ ਐਜੂਕੇਸ਼ਨ ਜਿਹੜੀ ਉਹ ਮਿਲੂਗੀ।
ਇੱਥੇ ਮੇਨ ਜਿਹੜਾ ਫੋਕਸ ਰੱਖਿਆ ਗਿਆ, ਉਹ ਡਾਇਲਿਸਿਸ ਰੱਖਿਆ ਗਿਆ। ਬਾਕੀ ਵੀ ਜਿੰਨੀਆਂ ਕਿ ਤਕਰੀਬਨ ਡੈਂਟਿਸਟ ਹੋ ਗਏ ਜਾਂ ਹੋਰ ਸਰਜੀਕਲ ਹੋ ਗਏ, ਸਾਰੇ ਜਿਹੜੇ ਇੱਕ ਕੈਬਨ ਬਣ ਗਏ ਨੇ। ਸੋ ਪਾਰਟ ਟਾਈਮ ਲਈ ਜਿਹੜੇ ਬੰਦੇ ਉਹ ਡਾਕਟਰ ਤੇ ਆਇਆ ਕਰਨਗੇ, ਲੇਕਿਨ ਜਿਹੜਾ ਡਾਇਲਿਸਿਸ ਯੂਨਿਟ ਹੈ ਜਾਂ ਲੈਬੋਰਟਰੀ ਜਿਹੜੀ ਹੈ ਇਹ ਜਾਂ ਫਿਰ ਤੁਹਾਡੀ ਕੈਮਿਸਟ ਦੀ ਦੁਕਾਨ ਹੋ ਗਈ, ਇਹ ਫੁੱਲ ਤੇ ਚੱਲ ਪਈ ਹੈ। ਤੇ ਕਮੇਟੀ ਨਾਲ ਮੇਰੀ ਮੀਟਿੰਗ ਹੋਈ ਹੈ। ਸਰਬੱਤ ਦੇ ਭਲਾ ਚੈਰੀਟੇਬਲ ਟਰਸਟ ਵੱਲੋਂ ਪੂਰਾ ਸਹਿਯੋਗ ਦਿੱਤਾ ਜਾਏਗਾ ਇਹਦੇ ਲਈ। ਪਹਿਲਾਂ ਵੀ ਸਾਡੇ ਨੰਗਲ ਦੇ ਵਿੱਚ ਆਲਰੇਡੀ ਸਾਡੇ ਪੰਜ ਯੂਨਿਟ ਜਿਹੜੇ ਬੀਬੀਐਮਬੀ ਚੱਲਦੇ ਸੀਗੇ, ਕੁਛ ਦੇਰ ਤੋਂ ਬੰਦ ਸੀਗੇ, ਲੇਕਿਨ ਅੱਜ ਮੇਰੀ ਹੁਣ ਮੀਟਿੰਗ ਹੈ ਚੀਫ ਇੰਜੀਨੀਅਰ ਸਾਹਿਬ ਨਾਲ ਜਾ ਕੇ, ਤੇ ਅਸੀਂ ਉਹਨੂੰ ਫਿਰ ਦੁਬਾਰਾ ਪੰਜਾਂ ਯੂਨਿਟ ਨੂੰ ਚਾਲੂ ਕਰ ਦਿਆਂਗੇ। ਲੈਬੋਰਟਰੀ ਜਿਹੜੀ ਟੈਸਟ ਦੀ ਆਲਰੇਡੀ ਗੁਰਦੁਆਰਾ ਸਾਹਿਬ ਚੱਲ ਹੀ ਰਹੀ ਹੈ ਨੰਗਲ ਦੇ ਵਿੱਚ। ਸੋ ਇੱਥੇ ਮੈਂ ਦੱਸਿਆ ਉਹਨਾਂ ਨੂੰ ਕਿ ਪਹਿਲਾਂ ਦੋ ਯੂਨਿਟ ਲਗਾਏ ਗਏ ਨੇ, ਜਿਹੜੇ ਇਹ ਦੋ ਯੂਨਿਟ ਚਾਲੂ ਕਰੀਏ ਫਿਰ ਪਤਾ ਲੱਗੇਗਾ ਕਿੰਨੇ ਕੁ ਜਿਹੜੇ ਸਾਡੇ ਕੋਲ ਪੇਸ਼ੈਂਟ ਆ ਰਹੇ ਨੇ ਜੀ। ਉਸ ਹਿਸਾਬ ਨਾਲ ਰੇਟ ਬੜੇ ਵਾਜਬ ਰੱਖਿਆ ਗਿਆ, ਇੱਕ ਹਜ਼ਾਰ ਰੁਪਏ ਰੇਟ ਹੈ। ਉਹਦੇ ਵਿੱਚ ਵਿੱਚ ਡਾਇਲਾਈਜ਼ਰ ਕਿੱਟ ਵੀ ਹੈ, ਇੰਜੈਕਸ਼ਨ ਵੀ ਹੈ ਉਹਦੇ ਵਿੱਚ, ਔਰ ਨਾਲ ਦੀ ਨਾਲ ਉਹਨਾਂ ਨੂੰ ਡਾਈਟ ਵੀ ਦਿੱਤੀ ਜਾਏਗੀ। ਸੋ ਬੜਾ ਅੱਛਾ ਨੀਟ ਐਂਡ ਕਲੀਨ ਬਣਾਇਆ ਗਿਆ ਹਸਪੀਟਲ, ਤੇ ਮੈਂ ਵਿਸ਼ਵਾਸ ਦਿਵਾਉਂਦਾ ਕਿ ਟਰਸਟ ਵੱਲੋਂ ਜੋ ਵੀ ਸਾਨੂੰ ਮਸ਼ੀਨਰੀ ਚਾਹੀਦੀ ਹੋਏਗੀ, ਜੋ ਸਹਿਯੋਗ ਦੇਣਾ ਹੋਏਗਾ, ਅਸੀਂ ਹਮੇਸ਼ਾ ਤਿਆਰ ਹਾਂ। ਅੱਗੇ ਵੀ ਕਰਦੇ ਹਾਂ ਤੇ ਹੁਣ ਵੀ ਅਸੀਂ ਕਰਾਂਗੇ।